ਅੱਜ ਸਾਡੇ ਮੰਤਰੀ ਵਰਿੰਦਰ ਗੋਇਲ ਜੀ, ਜਿਹਨਾਂ ਕੋਲ ਡਿਪਾਰਟਮੈਂਟ ਹੈ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਦਰਿਆ ਦਾ ਵਹਾਓ ਜਿਹੜਾ ਸਾਡੇ ਲੁਧਿਆਣੇ ਵਾਲੀ ਸਾਈਡ ਨੂੰ ਵੱਧ ਰਿਹਾ, ਸੋ ਇਹਦੇ ਲਈ ਇੱਕ ਮਸ਼ੀਨ ਤੁਸੀਂ ਭੇਜੀ ਸੀ ਜਿਹਦੀ ਪਾਣੀ ਦੇ ਵਿੱਚ ਚੱਲ ਸਕਦੀ ਹੈ ਤੇ ਹੋਰ ਮਸ਼ੀਨਾਂ ਦਾ ਪ੍ਰਬੰਧ ਕਰਕੇ ਜਿਹੜਾ ਵਹਾਓ ਸੈਂਟਰ 'ਚ ਕੀਤਾ ਜਾਵੇ। ਸੋ ਉਹਨਾਂ ਸਾਡੀ ਬੇਨਤੀ ਕਬੂਲ ਕੀਤੀ ਹੈ, ਸਾਡੇ ਸਾਹਮਣੇ ਅਫਸਰ ਸਾਹਿਬਾਨਾਂ ਨੂੰ ਹੁਕਮ ਦਿੱਤੇ ਆ। ਸੋ ਅਸੀਂ ਵਰਿੰਦਰ ਗੋਇਲ ਜੀ ਦਾ ਧੰਨਵਾਦੀ ਹਾਂ, ਕਿਉਂਕਿ ਪਹਿਲੇ ਦਿਨ ਤੋਂ ਹੀ ਜਿੱਥੇ ਐਡੀ ਵੱਡੀ ਆਫਤ ਦੇ ਵਿੱਚ ਸਾਰੇ ਮੰਤਰੀ ਸਾਹਿਬਾਨ, ਖੁਦ ਮੁੱਖ ਮੰਤਰੀ ਸਾਹਿਬ ਦੀ ਸਰਕਾਰ, ਮੁੱਖ ਮੰਤਰੀ ਸਾਹਿਬ ਖੁਦ ਜੂਝ ਰਹੇ ਆ ਕਿ ਇਸ ਔਖੀ ਘੜੀ ਦੇ ਵਿੱਚ ਲੋਕਾਂ ਦੀ ਵੱਧ ਤੋਂ ਵੱਧ ਕੰਮ ਆ ਸਕੀਏ। ਸੋ ਜਿਹੜਾ ਜ਼ਮੀਨਾਂ ਦਾ ਨੁਕਸਾਨ ਹੋ ਰਿਹਾ ਸੀ ਮੇਰੇ ਹਲਕੇ ਦੇ ਵਿੱਚ, ਸੋ ਅੱਜ ਮੰਤਰੀ ਸਾਹਿਬ ਆਏ, ਸੋ ਬੜੇ ਅਸੀਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਭਰੋਸਾ ਦੇ ਸਕਦੇ ਹਾਂ ਕਿ ਜਿਹੜਾ ਹੁਣ ਇਹ ਵਹਾਓ ਇੱਧਰ ਨੂੰ ਆ ਰਿਹਾ, ਇਹ ਜਲਦੀ ਜਿਹੜਾ ਵਹਾਓ ਸੈਂਟਰ 'ਚ ਚੱਲ ਜੂਗਾ, ਤਾਂ ਜੋ ਦੋਨੋਂ ਸਾਈਡ 'ਤੇ ਨਾ ਜਲੰਧਰ ਜ਼ਿਲ੍ਹੇ ਨੂੰ ਨੁਕਸਾਨ ਹੋਵੇ, ਨਾ ਲੁਧਿਆਣੇ ਜ਼ਿਲ੍ਹੇ ਦਾ। ਇਹ ਵਹਾਓ ਦਰਿਆ ਦੇ ਸੈਂਟਰ 'ਚ ਕਰਨ ਵਾਸਤੇ ਬੇਨਤੀ ਲਗਾਈ ਹੈ। ਸੋ ਮੰਤਰੀ ਸਾਹਿਬ ਨੇ ਸਾਡੀ ਬੇਨਤੀ ਕਬੂਲ ਕਰਕੇ ਅਫਸਰਾਂ ਨੂੰ ਕਹਿ ਦਿੱਤਾ ਕਿ ਮਸ਼ੀਨਾਂ ਹੋਰ ਆਉਣਗੀਆਂ ਤੇ ਲੋਕਾਂ ਨੂੰ ਮੈਂ ਭਰੋਸਾ ਦਿੰਦਾ ਕਿ ਤੁਹਾਡਾ ਸੇਵਾਦਾਰ ਤੁਹਾਡੇ ਲਈ ਦਿਨ ਰਾਤ ਇੱਕ ਕਰਕੇ ਜਿਹੜੀ ਹੈ ਇਹ ਸੇਵਾ ਕਰ ਰਿਹਾ ਤੇ ਕੋਈ ਵੀ ਕਿਸੇ ਗੱਲ ਦਾ ਮੁਆਵਜ਼ਾ ਵੀ ਮਿਲੂਗਾ ਜਿਹੜਾ ਨੁਕਸਾਨ ਹੋਇਆ, ਤੇ ਕੋਸ਼ਿਸ਼ ਕਰ ਰਿਹਾ ਕਿ ਜਲਦੀ ਜਿਹੜਾ ਵਹਾਓ ਉੱਧਰ ਜਾਵੇ ਤੇ ਹੋਰ ਨੁਕਸਾਨ ਨਾ ਹੋਵੇ।
ਜਿਸ ਤਰੀਕੇ ਨਾਲ ਗੋਇਲ ਸਾਹਿਬ ਇੱਥੇ ਪਹੁੰਚੇ ਹੋਏ ਸੀ, ਕੀ ਆਸ਼ਵਾਸਨ ਜਿਹੜਾ ਕਿ ਪਿੰਡ ਵਾਲਿਆਂ ਨੂੰ ਦਵਾਇਆ ਗਿਆ? ਕਿਉਂਕਿ ਜ਼ਮੀਨਾਂ ਜੇਕਰ ਗੱਲ ਕਰੀਏ ਤਾਂ ਲਗਾਤਾਰ ਢਾਹ ਲੱਗ ਰਹੀ ਹੈ, ਜ਼ਮੀਨਾਂ ਦਰਿਆ ਖਾ ਰਿਹਾ।
300-400 ਏਕੜ ਜ਼ਮੀਨ ਸਾਡੀ ਜਿਹੜੀ ਦਰਿਆ ਖਾ ਗਿਆ, ਧੁੱਸੀ ਰੁੜ ਚੁੱਕੀ ਹੈ। ਸੋ ਅੱਜ ਮੰਤਰੀ ਸਾਹਿਬ ਨੇ ਸਾਡੀ ਬੇਨਤੀ ਕਬੂਲ ਕਰਕੇ ਨਾਲ ਹੀ ਅਫਸਰ ਪ੍ਰਸ਼ਾਸਨ ਨੂੰ ਕਹਿ ਦਿੱਤਾ ਕਿ ਇੱਕ ਤੇ ਇਹਨੂੰ ਰੋਕਣ ਦੇ ਜਿਹੜੇ ਜਿਵੇਂ ਪਿੰਡ ਵਾਲਿਆਂ ਦੇ ਸਹਿਯੋਗ ਨਾਲ, ਲੋਕਾਂ ਦੇ ਸਹਿਯੋਗ ਨਾਲ ਤੇ ਪ੍ਰਸ਼ਾਸਨ ਵੱਲੋਂ ਲੇਬਰ ਲਾਈ ਹੋਈ ਹੈ, ਤੇ ਅਸੀਂ ਕਿਹਾ ਜੀ ਇਹਨੂੰ ਇਹਦੇ ਨਾਲ ਦੀ ਨਾਲ ਤੁਸੀਂ ਦਰਿਆ ਦਾ ਵਹਾਓ ਚੇਂਜ ਕਰੋ। ਸੋ ਉਹਨਾਂ ਨੇ ਅਫਸਰ ਸਾਹਿਬਾਨਾਂ ਨੂੰ ਕਹਿ ਕੇ ਮਸ਼ੀਨਾਂ ਹੋਰ ਮੰਗਵਾ ਲਈਆਂ।